ਮਹਾਰਾਜ ਕਹਿ ਗਏ ਸੀ ਕਿ ਹੁਣ ਸਾਨੂੰ ਪਤਾ ਹੈ ਕਿ ਅਸੀਂ ਵਾਪਸ ਨਹੀਂ ਆਉਣਾ, ਅਸੀਂ ਅੱਜ ਚੱਲੇ ਹਾਂ, ਵਾਪਸ ਨਹੀਂ ਆਉਣਾ। ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ ਸੀ ਕਿ ਜਦੋਂ ਸਾਡੀ ਸ਼ਹੀਦੀ ਦੀ ਖਬਰ ਆਵੇਗੀ, ਉਸ ਤੋਂ ਉਪਰੰਤ ਤੁਸੀਂ ਲਾਲ ਜੀ ਨੂੰ ਸਾਰੀ ਸੰਗਤ ਦੇ ਸਾਹਮਣੇ ਇਹ ਜਿਹੜੀ ਮਰਿਆਦਾ ਹੈ ਬਕਾਇਦਾ ਤੌਰ ਤੇ ਜਿਵੇਂ ਨਿਭਾਈ ਜਾਂਦੀ ਹੈ ਉਸ ਤਰ੍ਹਾਂ ਨਿਭਾਉਣੀ ਤੁਸਾਂ ਨੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਜਦੋਂ ਸ਼ਹੀਦੀ ਹੁੰਦੀ ਹੈ, ਭਾਈ ਪ੍ਰਾਗਾ ਜੀ ਆਉਂਦੇ ਆ, ਮਹਾਰਾਜ ਜੀ ਨੂੰ ਸੰਦੇਸ਼ਾ ਆ ਕੇ ਦਿੰਦੇ ਮਹਾਰਾਜ ਜੀ ਨੂੰ। ਛੇਵੇਂ ਗੁਰਦੇਵ ਨੂੰ ਸੰਦੇਸ਼ਾ ਮਿਲਦਾ ਕਿ ਮਹਾਰਾਜ ਸ਼ਹੀਦ ਹੋ ਗਏ ਆ। ਸਾਰੀ ਜਿੱਥੇ ਸੰਗਤ ਵੈਰਾਗ ਦੇ ਵਿੱਚ ਹੈ, ਤੇ ਅੱਜ ਹੁਣ ਉਹ ਦਿਨ ਆਇਆ ਜਦੋਂ ਮਹਾਰਾਜ ਜੀ ਨੂੰ ਇਹ ਜਿਹੜਾ ਗੁਰਤਾ ਦਾ ਤਿਲਕ ਹੈ ਉਹ ਦਿੱਤਾ ਜਾਣਾ। ਹੁਣ ਇੱਥੇ ਇੱਕ ਗੱਲ ਭਾਗਾਂ ਵਾਲਿਓ ਧਿਆਨ ਰੱਖਣ ਯੋਗ ਹੈ, ਕਿਉਂਕਿ ਜਿਹੜੇ ਮਸੰਦ ਥਾਪੇ ਸੀ ਉਹ ਵੀ ਆਏ ਨੇ, ਸਾਰੀ ਸੰਗਤ ਇਕੱਤਰ ਹੋਈ ਹੈ ਵੱਖੋ ਵੱਖ ਜਗ੍ਹਾ ਤੋਂ। ਜੋ ਆਪਾਂ ਸੁਣਦੇ ਆਏ ਹਾਂ ਕਿ ਸੇਲੀ ਟੋਪੀ ਇਤਿਆਦਿ ਕਈ ਕੁਛ ਲੈ ਕੇ ਆਇਆ, ਕਈ ਕੁਛ ਲੈ ਕੇ ਆਇਆ। ਉਹ ਜਿਹੜੀ ਸੇਲੀ ਟੋਪੀ ਦਾ ਨਾਮ ਲੈਂਦੇ ਆ, ਉਹ ਇੱਕ ਰੇਸ਼ਮ ਦਾ ਧਾਗਾ ਹੁੰਦਾ ਹੈ ਮੋਟੇ ਰੂਪ ਦੇ ਵਿੱਚ। ਉਹ ਇਹ ਨਹੀਂ ਕਿ ਜਿਹੜੀਆਂ ਦੁਨਿਆਵੀ ਦੂਜੀਆਂ ਟੋਪੀਆਂ ਬਣੀਆਂ ਨੇ, ਲੋਕਾਂ ਨੇ ਉਹਨਾਂ ਨੂੰ ਹੋਰ ਰੂਪ ਦੇ ਦਿੱਤਾ। ਉਹ ਦਸਤਾਰੇ ਦੇ ਉੱਪਰ ਸੀ ਜਿਹੜਾ ਉਹ ਵਲੇਟਿਆ ਜਾਂਦਾ ਸੀ, ਉਹ ਰੇਸ਼ਮ ਦਾ ਵਧੀਆ ਬਣਾਇਆ ਕੱਪੜਾ, ਉਹ ਰੱਸੀ ਟਾਈਪ ਦਸਤਾਰੇ ਦੇ ਉੱਪਰ ਵਲੇਟ ਲਿਆ ਜਾਂਦਾ। ਜਿੱਥੇ ਉਹ ਮਸੰਦ ਜਨ ਵੀ ਲੈ ਕੇ ਆਇਆ, ਹੋਰ ਵੀ ਲੈ ਕੇ ਆਇਆ। ਤੇ ਮਹਾਰਾਜ ਕਹਿੰਦੇ ਬਾਬਾ ਬੁੱਢਾ ਸਾਹਿਬ ਜੀ, ਇਹ ਇਹਨੂੰ ਤੋਸ਼ੇਖਾਨੇ ਦੇ ਵਿੱਚ ਚੀਜ਼ਾਂ ਰੱਖ ਦਿਓ, ਹੁਣ ਇਹ ਨਹੀਂ ਪਹਿਨਣੀ ਆਪਾਂ। ਤੇ ਨਾਲ ਹੀ ਉਸ ਵਕਤ ਜਿੱਥੇ ਦਸਤਾਰਾ ਸਜਾਇਆ, ਇੱਕ ਤਲਵਾਰ ਪਹਿਨਾਈ ਮਹਾਰਾਜ ਜੀ ਨੂੰ, ਦੂਜੀ ਤਲਵਾਰ ਫਿਰ ਮਹਾਰਾਜ ਕਹਿੰਦੇ ਕਿ ਇੱਕ ਹੋਰ ਲੈ ਕੇ ਆਓ। ਬਾਬਾ ਬੁੱਢਾ ਸਾਹਿਬ ਜੀ ਕਹਿੰਦੇ ਕਿ ਦੋ ਤਲਵਾਰਾਂ ਯੋਧੇ ਪਹਿਨਦੇ ਵੇਖੇ, ਇੱਕ ਤਲਵਾਰਾਂ ਤੁਸੀਂ ਦੋ ਪਹਿਨਣੀਆਂ। ਮਹਾਰਾਜ ਕਹਿੰਦੇ ਹਾਂਜੀ, ਇੱਕ ਮੀਰੀ ਦੀ ਔਰ ਇੱਕ ਪੀਰੀ ਦੀ, ਕਿਉਂਕਿ ਜਿੱਥੇ ਰਾਜਨੀਤੀ ਹੁੰਦੀ ਸੀ ਉੱਥੇ ਪੀਰੀ ਨਹੀਂ ਸੀ ਟਿਕਦੀ, ਜਿੱਥੇ ਪੀਰੀ ਹੁੰਦੀ ਸੀ ਉੱਥੇ ਮੀਰੀ ਨਹੀਂ ਸੀ ਹੁੰਦੀ। ਪਹਿਲਾਂ ਇੱਕ ਸੀ, ਦੋ ਨਹੀਂ ਸੀ। ਹੁਣ ਮਹਾਰਾਜ ਕਹਿੰਦੇ ਦੋਵੇਂ ਇਕੱਠੀਆਂ ਹੋਣਗੀਆਂ, ਤੇ ਪਰ ਇੱਕ ਸ਼ਰਤ ਹੈ, ਜਿਹੜੀ ਪੀਰੀ ਹੈ ਸਦੈਵ ਮੀਰੀ ਦੇ ਉੱਪਰ ਰਹੇਗੀ, ਮੀਰੀ ਉੱਪਰ ਨਹੀਂ ਹੋਵੇਗੀ, ਪੀਰੀ ਉੱਪਰ ਹੋਵੇਗੀ। ਜਿਹੜੀ ਪੀਰੀ ਦੀ ਤਲਵਾਰ ਹੈ ਰੰਚਕ ਮਾਤਰ ਮੀਰੀ ਨਾਲੋਂ ਵੱਡੀ ਹੈ, ਉਹ ਵੱਡੀ ਰੱਖੀ ਗਈ। ਕਿਉਂ? ਜਿੰਨਾ ਚਿਰ ਤੱਕ ਧਰਮ ਦਾ ਜਿਹੜਾ ਕੁੰਡਾ ਹੈ ਉਹ ਸ਼ਕਤੀ ਦੇ ਉੱਪਰ ਹੈ, ਧਰਮ ਸਹੀ ਤਰੀਕੇ ਦੇ ਨਾਲ ਕੰਮ ਕਰਦਾ।
ਜਦੋਂ ਧਰਮ ਹਾਵੀ ਹੋ ਜਾਵੇ, ਜਦੋਂ ਰਾਜਨੀਤੀ ਹਾਵੀ ਹੋ ਜਾਵੇ, ਧਰਮ ਥੱਲੇ ਰਹਿ ਜਾਵੇ, ਫਿਰ ਰਾਜਨੀਤੀ ਹੈ ਜਿਹੜੀ ਉਹ ਕੰਮ ਖਰਾਬ ਕਰਦੀ ਹੈ। ਜਿਹੜੀ ਤਾਕਤ ਹੈ, ਜਿਹੜਾ ਜ਼ੋਰ ਹੈ, ਉਹ ਕੰਮ ਖਰਾਬ ਕਰਦਾ। ਤਾਂ ਕਰਕੇ ਮਹਾਰਾਜ ਕਹਿੰਦੇ ਕਿ ਜਿਹੜਾ ਧਰਮ ਹੈ, ਜਿਹੜੀ ਪੀਰੀ ਹੈ, ਉਹ ਮੀਰੀ ਦੇ ਉੱਪਰ ਸਦੈਵ ਇਹਦਾ ਕੁੰਡਾ ਜਿਵੇਂ ਹਾਥੀ ਦੇ ਸਿਰ ਤੇ ਹੁੰਦਾ, ਇਸ ਤਰ੍ਹਾਂ ਹੋਵੇ, ਇਸ ਤਰ੍ਹਾਂ ਰਹਿਣਾ ਚਾਹੀਦਾ। ਕਿਉਂਕਿ ਅੱਜ ਤੋਂ ਪਹਿਲਾਂ ਪੰਜ ਜਾਮਿਆਂ ਤੱਕ ਕਹਿੰਦੇ ਬੜਾ ਪ੍ਰੇਮ ਦੇ ਨਾਲ, ਹਲੀਮੀ ਦੇ ਨਾਲ ਪ੍ਰਚਾਰ ਕੀਤਾ ਗੁਰੂ ਸਾਹਿਬਾਂ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਆ ਕਰਕੇ। ਪਰ ਕਹਿੰਦੇ ਇਹਨਾਂ ਲੋਕਾਂ ਨੇ ਉਸ ਚੀਜ਼ ਨੂੰ ਸਮਝਿਆ ਨਹੀਂ। ਪਰ ਹੁਣ ਉਹ ਬਚਨ ਪੂਰੇ ਕਰਨੇ ਨੇ ਗੁਰਬਾਣੀ ਦੇ ਵਿੱਚ, ਰਾਜ ਜੋਗ, ਕਿ ਸਿੱਖ ਹੈ ਜਿਹੜਾ ਰਾਜਾ ਵੀ ਹੋਵੇ, ਜੋਗੀ ਵੀ ਹੋਵੇ, ਰਾਜ ਜੋਗ ਕਮਾਉਣਾ ਤੇ ਉਹ ਕਮਾ ਕੇ ਦਿਖਾਉਣਾ ਹੈ। ਪਹਿਲਾਂ ਕੇਵਲ ਅੰਧਕਾਰ ਇਹ ਸੀ, ਬੁਰਿਆਈਆਂ ਸੀ, ਦੂਜਾ ਤੀਜਾ ਹੋਰ ਕੁਝ, ਜਿਹਨੂੰ ਗਿਆਨ ਦੀ ਖੜਗ ਨੇ ਕੱਟਣਾ ਕੀਤਾ। ਗਿਆਨ ਦੀ ਖੜਗ ਹੱਥ ਦੇ ਵਿੱਚ ਧਾਰਨ ਕੀਤੀ ਮਹਾਰਾਜ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਤੇ ਉਹਨਾਂ ਕੱਟਿਆ ਸੀ। ਪਰ ਕਹਿੰਦੇ ਹੁਣ ਜਿੰਨਾ ਜ਼ੁਲਮ ਵੱਧ ਗਿਆ, ਰਾਜਸੀ ਸੱਤਾ ਵੱਧ ਗਈ ਆ, ਲੋਕਾਂ ਦੇ ਉੱਪਰ ਜ਼ੁਲਮ ਹੁੰਦਾ ਹੈ, ਇਸ ਨੂੰ ਲੋਹ ਖੜਗ ਕੱਟੇਗੀ। ਹੱਥ ਦੇ ਵਿੱਚ ਖੰਡਾ ਪਕੜਨਾ ਪਵੇਗਾ, ਫਿਰ ਬਾਤ ਬਣੇਗੀ, ਵੈਸੇ ਬਾਤ ਨਹੀਂ ਬਣੇਗੀ। ਗੁਰੂ ਨਾਨਕ ਦੇਵ ਮਹਾਰਾਜ ਵੀ ਜਦੋਂ ਧਰਤ ਤੇ ਆਏ, ਕਹਿੰਦੇ ਜਿਨ੍ਹਾਂ ਨੇ ਉਪਦੇਸ਼ ਦਿੱਤਾ, ਮਹਾਤਮਾ ਬੁੱਧ ਵਰਗੇ ਵੀ ਉਹ ਵੀ ਉਪਦੇਸ਼ ਦਿੰਦੇ ਰਹੇ ਕਿ ਭਾਈ ਹਿੰਸਾ ਹਿੰਸਾ ਇਹ ਉੱਪਰ ਹੈ ਸਭ ਤੋਂ, ਨਾਮ ਜਪੋ, ਮਾਲਾ ਫੜ ਕੇ ਜਪਦੇ ਰਹੋ। ਪਰ ਕਹਿੰਦੇ ਜਿਨ੍ਹਾਂ ਨੇ ਮਾਲਾ ਫੜ ਕੇ ਜਪਦੇ ਰਹੇ, ਫਿਰ ਉਹਨਾਂ ਦਾ ਨੁਕਸਾਨ ਵੀ ਬੜਾ ਹੈ। ਸੁਣਦੇ ਆ ਜਦੋਂ ਬਾਬਰ ਚੜ੍ਹ ਕੇ ਆਇਆ, ਗੁਰਬਾਣੀ ਦੇ ਵਿੱਚ ਮਾਲਕ ਨੇ ਬਚਨ ਲਿਖੇ ਆ, ਕੋਟੀ ਨੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ। ਕਹਿੰਦੇ ਬੜੇ ਉਹਨਾਂ ਨੇ ਪੀਰ ਫਕੀਰ ਬਣਾਏ, ਮੀਰ ਸੁਣਿਆ ਧਾਇਆ ਭਾਵ ਜਦੋਂ ਬਾਬਰ ਚੜ੍ਹ ਕੇ ਆਇਆ, ਫਿਰ ਉਹਨਾਂ ਨੇ ਕੀ ਕੀਤਾ, ਚੜ੍ਹ ਕੇ ਆਏ, ਜਿੰਨੇ ਮੰਦਰ ਇਤਿਆਦ ਦਵਾਲੇ ਸਾਰਾ ਕੁਝ ਉਹਨਾਂ ਭੰਨ ਦਿੱਤਾ ਤੇ ਮੁੱਛ ਮੁੱਛ ਕੋਇਰ ਰੁਲਾਇਆ। ਬੱਚੇ ਵੀ ਸੀ ਜਿਹੜੇ ਉਹ ਵੀ ਟੋਟੇ ਟੋਟੇ ਛੋਟੇ ਛੋਟੇ, ਕਹਿੰਦੇ ਉਹਨਾਂ ਦੇ ਜਿਹੜੇ ਕੁੰਵਰ ਸੀ, ਕੋਇਰ ਕੁੰਵਰ, ਕਹਿੰਦੇ ਉਹ ਵੀ ਉਹਨਾਂ ਟੁਕੜੇ ਟੁਕੜੇ ਕਰ ਦਿੱਤੇ ਤੇ ਗਲੀਆਂ ਦੇ ਵਿੱਚ, ਨਾਲਿਆਂ ਦੇ ਵਿੱਚ ਮਾਸ ਦੇ ਲੋਥੜੇ ਰੁਲਦੇ ਫਿਰਦੇ ਰਹੇ। ਉਹਦੇ ਵਿੱਚ ਕਹਿੰਦੇ ਕੋਈ ਮੁਗਲ ਨਾ ਹੋਵਾ ਅੰਧਾ ਕਿਨੇ ਨਾ ਪਰਚਾ ਲਾਇਆ। ਉਹ ਕਹਿੰਦੇ ਸੀ ਕਿ ਅਸੀਂ ਇਸ ਤਰ੍ਹਾਂ ਮੰਤਰ ਚਲਾਵਾਂਗੇ, ਜੰਤਰ ਚਲਾਵਾਂਗੇ, ਕਈ ਤਰ੍ਹਾਂ ਦੇ ਤਰੀਕੇ ਕਰਾਂਗੇ ਤੇ ਉਹ ਮੁਗਲ ਅੰਨ੍ਹੇ ਹੋ ਜਾਣਗੇ, ਪਰ ਕਹਿੰਦੇ ਨਹੀਂ ਹੋਏ। ਉਹਨਾਂ ਦੇ ਹੱਥਾਂ ਦੇ ਵਿੱਚ ਤਲਵਾਰਾਂ ਸੀ, ਇਹਨਾਂ ਨੇ ਬਥੇਰਾ ਕੁਝ ਕੀਤਾ ਪਰ ਕੋਈ ਯਤਨ ਨਾ ਚੱਲਿਆ ਤੇ ਅਖੀਰ ਫਿਰ ਇਹਨਾਂ ਦੇ ਟੁਕੜੇ ਹੋ ਗਏ।
ਕੋਈ ਮੁਗਲ ਨਾ ਹੋਵਾ ਅੰਧਾ, ਕਿਨੇ ਨਾ ਪਰਚਾ ਲਾਇਆ। ਉਹਦੇ ਵਿੱਚ ਹੀ ਕਹਿੰਦੇ ਆ ਤੁਰਕ ਪਠਾਣਾ ਭਈ ਲੜਾਈ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਫਿਰ ਜਿਹੜਾ ਝਗੜਾ ਇੰਨਾ ਹੋਇਆ। ਪਰ ਕਹਿੰਦੇ ਜੇ ਇਹਨਾਂ ਦੇ ਹੱਥ ਵਿੱਚ ਖੜਗ ਹੁੰਦੀ ਫਿਰ ਐਸਾ ਕਾਰਜ ਨਾ ਹੁੰਦਾ। ਬਾਬਾ ਬੁੱਢਾ ਸਾਹਿਬ ਜੀ ਅੱਜ ਇਹ ਕਾਰਜ ਕਰਨਾ ਪੈਣਾ। ਸਾਡੇ ਪਿਤਾ ਜੀ ਗਏ, ਸ਼ਾਂਤੀ ਦੇ ਨਾਲ ਬੈਠੇ ਰਹੇ, ਪਰ ਇਹਨਾਂ ਸਮਝਿਆ ਥੋੜੀ ਕੋਈ ਕਿ ਭਾਈ ਇਹ ਫਕੀਰ ਨੇ, ਇਹਨਾਂ ਦੇ ਉੱਪਰ ਇਹ ਅਤਿਆਚਾਰ ਨਾ ਕੀਤਾ ਜਾਵੇ, ਪਰ ਕਹਿੰਦੇ ਉਹ ਨਹੀਂ ਸਮਝੇ। ਤੇ ਜਿਹੜੇ ਉੱਥੇ ਮਸੰਦ ਸੀ ਲੋਕ ਉਹ ਵੀ ਡਰ ਗਏ, ਕਿਉਂਕਿ ਵਿੱਚ ਕਾਇਰ ਕਈ ਬੁਝਦਿਲ ਵੀ ਹੁੰਦੇ ਆ। ਮਹਾਰਾਜ ਕਹਿੰਦੇ ਅੱਜ ਤੋਂ ਬਾਅਦ ਬਾਬਾ ਬੁੱਢਾ ਸਾਹਿਬ ਜੀ ਸਾਰੇ ਮਸੰਦਾਂ ਨੂੰ ਤਾਕੀਦ ਕਰ ਲਓ, ਕੋਈ ਵੀ ਆਵੇ ਵਧੀਆ ਅਰਬੀ ਨਸਲ ਦੇ ਘੋੜੇ, ਵਧੀਆ ਸ਼ਸਤਰ ਹਥਿਆਰ ਲੈ ਕਰਕੇ ਸਾਡੇ ਕੋਲ ਆਉਣ, ਅਸੀਂ ਸੈਨਾ ਸਥਾਪਿਤ ਕਰਾਂਗੇ ਤੇ ਮੁਗਲਾਂ ਦੇ ਨਾਲ ਜ਼ਬਰ ਦੇ ਨਾਲ ਅਸੀਂ ਲੜ ਕੇ ਦਿਖਾਵਾਂਗੇ। ਮਹਾਰਾਜ ਨੇ ਚਾਰ ਜੰਗ ਧਰਮ ਯੁੱਧ ਕੀਤੇ ਤੇ ਚਾਰ ਦੇ ਚਾਰ ਹੀ ਜਿੱਤੇ ਛੇਵੇਂ ਗੁਰਦੇਵ ਨੇ। ਤੇ ਜੇ ਮਸੰਦ ਇਕੱਠੇ ਹੋ ਕੇ ਮਾਤਾ ਜੀ ਕੋਲ ਗਏ ਆ, ਮਾਤਾ ਗੰਗਾ ਜੀ ਨੂੰ ਜਾ ਕੇ ਕਹਿੰਦੇ ਲਾਲ ਜੀ ਇਸ ਤਰ੍ਹਾਂ ਕਹਿੰਦੇ ਆ। ਮਾਤਾ ਜੀ ਨੇ ਕਿਹਾ ਪੁੱਤਰ ਜੀ ਇਸ ਤਰ੍ਹਾਂ ਖਬਰ ਸੁਣੀ ਹੈ। ਮਹਾਰਾਜ ਕਹਿੰਦੇ ਅਸੀਂ ਕੋਈ ਬਦਲੇ ਵਾਲੀ ਭਾਵਨਾ ਨਹੀਂ, ਇਹ ਤੇ ਸਾਰੇ ਹੀ ਲੋਕ ਇਹ ਜਿਹੜੇ ਰਾਜਨੀਤੀ ਕਰਕੇ ਸਾਰੇ ਲੋਕਾਂ ਨੂੰ ਕੁਚਲ ਰਹੇ ਆ, ਇਹਨਾਂ ਨੂੰ ਦੱਬ ਰਹੇ ਆ, ਇੱਕ ਵਾਸਤੇ ਨਹੀਂ, ਸਾਰੀ ਖਲਕਤ ਦੇ ਵਾਸਤੇ ਇਹ ਆਵਾਜ਼ ਹੈ ਮਾਤਾ ਜੀ, ਔਰ ਇਹ ਕਾਰਜ ਅਸੀਂ ਕਰਕੇ ਦਿਖਾਵਾਂਗੇ। ਤੇ ਮਹਾਰਾਜ ਨੇ ਉਹ ਕਾਰਜ ਕੀਤਾ। ਜਿੱਥੇ ਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਸਿਫਤ ਢਾਡੀ ਨੱਥਾ ਜੀ ਅਬਦੁੱਲਾ ਜੀ ਉਹਨਾਂ ਨੇ ਗਾਈ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਾਈ ਵਾਰਾਂ ਨੇ, ਬਾਈ ਦੀਆਂ ਬਾਈ ਵਾਰਾਂ ਜਿੱਥੇ ਉਹਨਾਂ ਗੁਰੂ ਸਵਾਰਿਆਂ ਨੇ ਦੋ ਮਹੀਨਿਆਂ ਦੇ ਵਿੱਚ ਉਹ ਧੁਨੀਆਂ ਦੇ ਉੱਪਰ ਚੜਾਉਣੀਆਂ ਕੀਤੀਆਂ। ਜਦੋਂ ਆਪਾਂ ਗਾਉਂਦੇ ਹਾਂ ਆਸਾ ਕੀ ਵਾਰ, ਟੁੰਡੇ ਅਸਰਾਜੇ ਕੀ ਧੁਨੀ, ਪਰ ਆਪਾਂ ਇੱਥੇ ਧੁਨੀ ਦੇ ਵਿੱਚ ਉਸ ਦੇ ਵਿੱਚ ਨਹੀਂ ਗਾਉਂਦੇ। ਉਹ ਬਾਈ ਚੜਾਈਆਂ ਤੇ ਇੱਕ ਫਿਰ ਉਹਨਾਂ ਇੱਕ ਵੱਖਰਾ ਜਸ ਲਿਖ ਕੇ ਮਹਾਰਾਜ ਜੀ ਦਾ ਸੁਣਾਉਣਾ ਕੀਤਾ ਹੈ। ਉਹਨਾਂ ਉੱਤੇ ਲਿਖਿਆ ਹੈ ਜਦੋਂ ਮਹਾਰਾਜ ਜੀ ਨੇ ਦੋ ਤਲਵਾਰਾਂ ਪਹਿਨੀਆਂ, ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ, ਇੱਕ ਅਜਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਕ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਾਗੀਰ ਦੀ। ਉੱਥੇ ਫਿਰ ਕਹਿੰਦੇ ਪੱਗ ਤੇਰੀ ਕੀ ਜਹਾਂਗੀਰ ਦੀ। ਮਹਾਰਾਜ ਪੱਗ ਤੇ ਤੁਹਾਡੀ ਹੈ, ਪਗੜੀ ਤੁਹਾਡੀ ਹੈ, ਜਹਾਂਗੀਰ ਕੀ ਹੈ ਤੁਹਾਡੇ ਅੱਗੇ, ਉਹ ਤਖਤ ਕੀ ਹੈ? ਕਿਉਂਕਿ ਮਹਾਰਾਜ ਜੀ ਨੇ ਅਕਾਲ ਤਖਤ ਮੂਲ ਮੰਤਰ ਦੇ ਵਿੱਚ ਜੋ ਜਾਪ ਆਉਂਦਾ ਹੈ ਅਕਾਲ, ਅਕਾਲ ਦਾ ਤਖਤ ਸਥਾਪਿਤ ਕੀਤਾ ਤੇ ਨਾਲ ਹੀ ਕਹਿ ਦਿੱਤਾ ਤਖਤ ਆਉਂਦੇ ਨੇ, ਬਣਦੇ ਨੇ, ਢਹਿ ਢੇਰੀ ਹੋ ਜਾਂਦੇ ਨੇ, ਝੰਡੇ ਝੜਦੇ ਚੜ੍ਹਦੇ ਨੇ, ਝੰਡੇ ਝੂਲਦੇ ਨੇ, ਫਿਰ ਖਤਮ ਹੋ ਜਾਂਦੇ ਨੇ, ਪਰ ਐਸਾ ਰਾਜ ਸਥਾਪਿਤ ਕਰ ਦੇਵਾਂਗੇ ਸਦੈਵ ਵਾਸਤੇ ਚੌਰ ਛਤਰ ਤਖਤ ਦੇ ਮਾਲਕ ਸਦੈਵ ਬਰਕਰਾਰ ਰਹਿਣਗੇ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸ਼ਾਹਾਂ ਬਾਦਸ਼ਾਹ ਨਿਹਚਲ ਚੌਰ ਛਤਰ, ਨਿਹਚਲ ਰਹਿਣ ਵਾਲੇ, ਜੁਗੋ ਜੁਗ ਅਟਲ ਹੈ ਜੋ ਸਦੈਵ ਰਹੇਗਾ। ਤੇ ਫਿਰ ਆਪਾਂ ਦੇਖਦੇ ਹਾਂ ਉਸ ਅਕਾਲ ਤਖਤ ਦੇ ਨਾਲ ਮੱਥਾ ਲਾਉਣ ਵਾਲੇ ਕਈ ਆਏ ਆ। ਜਿਹੜੇ ਮੱਥਾ ਲਾਉਣ ਵਾਲੇ ਆਏ ਆ, ਉਹਨਾਂ ਨੂੰ ਮਹਾਰਾਜ ਨੇ ਮਿੱਟੀ ਦੇ ਵਿੱਚ ਮਿਲਾ ਦਿੱਤਾ ਹੈ, ਉਹ ਉੱਠ ਨਹੀਂ ਸਕੇ, ਆਪਣੇ ਅੱਖਾਂ ਦੇ ਸਾਹਮਣੇ। ਜਿਹੜੇ ਆ ਕੇ ਝੁੱਕ ਕੇ ਆ ਕੇ ਉੱਥੇ ਸਲਾਮ ਕੀਤੀ, ਉਹਨਾਂ ਨੇ ਬਾਦਸ਼ਾਹੀਆਂ ਮਾਣੀਆਂ, ਸਲਤਨਤਾਂ ਮਾਣੀਆਂ, ਵੱਡੇ ਵਾਲੇ ਰਾਜ ਰੁਤਬੇ ਵਾਲੇ ਹੋਏ। ਇਹ ਮਹਾਰਾਜ ਨੇ ਕਿਰਪਾ ਕੀਤੀ। ਸ਼ਸਤਰ ਧਾਰਨ ਕੀਤੇ। ਮਹਾਰਾਜ ਕਹਿੰਦੇ ਕਿ ਸ਼ਸਤਰ ਕੇ ਅਧੀਨ ਹੈ ਰਾਜ। ਜਿਹੜਾ ਰਾਜ ਹੈ ਜੇ ਲੈਣਾ ਹੈ ਤੇ ਫਿਰ ਸ਼ਸਤਰ ਤੁਹਾਨੂੰ ਰੱਖਣੇ ਪੈਣਗੇ। ਹੁਣ ਮਹਾਰਾਜ ਜੀ ਦੇ ਅੱਗੇ ਸ਼ਸਤਰ ਆਪਾਂ ਸਜਾਏ, ਅੱਗੇ ਸੱਜੇ ਨੇ। ਮਹਾਰਾਜ ਉੱਪਰ ਹੈ, ਸ਼ਸਤਰ ਆਪਾਂ ਇਸ ਜਗ੍ਹਾ ਤੇ ਸਜਾਉਣੇ ਕੀਤੇ ਆ, ਹਰੇਕ ਜਗ੍ਹਾ ਤੇ ਸ਼ਸਤਰ ਨੇ। ਤਖਤਾਂ ਦੇ ਉੱਪਰ ਸ਼ਸਤਰ ਨੇ ਜਿਹੜੇ ਉਹ ਉੱਚੀ ਥਾਂ ਤੇ ਹੁੰਦੇ ਨੇ। ਅਕਾਲ ਤਖਤ ਸਾਹਿਬ ਤੁਸੀਂ ਦਰਸ਼ਨ ਕਰੋ, ਉੱਚੀ ਥਾਂ ਤੇ ਸ਼ਸਤਰ ਸਜਾਏ ਜਾਂਦੇ ਆ। ਕੇਸਗੜ੍ਹ ਸਾਹਿਬ ਚਲੇ ਜਾਓ, ਉੱਥੇ ਜਾ ਕੇ ਦਰਸ਼ਨ ਕਰੋ, ਸ਼ਸਤਰ ਨੇ ਜਿਹੜੇ ਉੱਚੀ ਥਾਂ ਤੇ ਸਜਾਏ ਆ। ਪਟਨਾ ਸਾਹਿਬ ਜਾਓ, ਉੱਥੇ ਜਾ ਕੇ ਦਰਸ਼ਨ ਕਰੋ, ਸ਼ਸਤਰ ਨੇ ਜਿਹੜੇ ਉਹ ਪ੍ਰਥਮ ਉੱਚੀ ਥਾਂ ਤੇ ਸਜਾਉਣੇ ਕੀਤੇ ਆ। ਦਮਦਮਾ ਸਾਹਿਬ ਚਲੇ ਜਾਓ, ਸ਼ਸਤਰ ਪ੍ਰਥਮ ਉੱਚੀ ਥਾਂ ਤੇ ਸਜਾਉਣੇ ਕੀਤੇ ਆ। ਫਿਰ ਮਹਾਰਾਜ ਨੇ ਬਚਨ ਕੀਤੇ ਆ, ਖੜਗ ਕੇਤ ਮੈਂ ਸ਼ਰਨ ਤਿਹਾਰੀ, ਆਪ ਹਾਥ ਦੈ ਲੇਹੋ ਉਬਾਰੀ, ਸਰਬ ਠੌਰ ਮੋ ਹੋਵੋ ਸਹਾਈ, ਦੁਸ਼ਟ ਦੋਖ ਤੇ ਲੇਹੋ ਬਚਾਈ। ਫਿਰ ਮਹਾਰਾਜ ਕਹਿੰਦੇ, ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਈ ਸਹਿਫਤੀ ਜਿਹੇ ਹਮਾਰੇ ਵੀਰ। ਫਿਰ ਆਪਾਂ ਅੰਮ੍ਰਿਤ ਵੇਲੇ ਅੱਜ ਦਰਸ਼ਨ ਕੀਤੇ, ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ, ਸ਼ਸਤਰਾਂ ਨੂੰ ਨਮਸਕਾਰ ਹੈ। ਸਦੈਵ ਸ਼ਸਤਰਾਂ ਨੂੰ ਨਮਸਕਾਰ ਮਹਾਰਾਜ ਜੀ ਨੇ ਕੀਤੀ ਹੈ। ਖਗ ਖੰਡ ਵਿਹੰਡੰ ਖਲਦਲ ਖੰਡੰ ਅਦਰਰ ਮੰਡੰ ਬਰ ਭੰਡੰ, ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਭਾਨ ਪ੍ਰਭੰ, ਸੁਖ ਸੰਤਾਂ ਕਰਣੰ ਦੁਰਮਤ ਦਰਣੰ ਕਿਲਬਿਖ ਹਰਣੰ ਅਸ ਸਰਣੰ। ਫਿਰ ਮਹਾਰਾਜ ਕਹਿੰਦੇ, ਜੈ ਜੈ ਜਗ ਕਾਰਨ ਸ੍ਰਿਸ਼ਟੀ ਉਭਾਰਨ ਮਮ ਪ੍ਰਤਪਾਰਨ ਜੈ ਤੇਗੰ। ਸਦੈਵ ਫਿਰ ਤੇਗ ਦੀ ਜਿੱਤ ਹੁੰਦੀ ਹੈ। ਜਿੱਥੇ ਲੋਹ ਖੜਗ ਨੇ ਕਹਿੰਦੇ ਸਾਥ ਦੇਣਾ ਹੈ, ਉੱਥੇ ਲੋਹ ਖੜਗ ਨੇ ਹੀ ਇਹਨਾਂ ਵੈਰੀਆਂ ਨੂੰ ਸੁਧਾਰਨਾ ਹੈ, ਇਹਨਾਂ ਦੇ ਆਹੂ ਲਾਹੁਣੇ। ਮਾਲਕ ਨੇ ਫਿਰ ਮੀਰੀ ਤੇ ਪੀਰੀ ਦੀਆਂ ਇਹ ਤਲਵਾਰਾਂ ਧਾਰਨ ਕੀਤੀਆਂ। ਸਾਨੂੰ ਵੀ ਮਹਾਰਾਜ ਸਿੱਖਿਆ ਕਰਦੇ ਆ, ਜਿਹੜੀ ਕਿਰਪਾਨ ਤੁਸੀਂ ਧਾਰਨ ਕਰਦੇ ਹੋ ਨਾ, ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਆ ਜਾਂਦੀ ਹੈ ਬਾਹਰੋਂ, ਪਰ ਪ੍ਰਸ਼ਾਦ ਕਦੋਂ ਬਣਦਾ ਹੈ? ਜਦੋਂ ਕਿਰਪਾਨ ਭੇਟ ਹੁੰਦੀ ਹੈ, ਉਦੋਂ ਪ੍ਰਸਾਦ ਬਣ ਜਾਂਦਾ ਹੈ। ਨਹੀਂ ਤੇ ਬਾਹਰੋਂ ਕੜਾਹ ਬਣ ਕੇ ਆਉਂਦਾ ਹੈ ਇਕੱਲਾ। ਕਿਰਪਾਨ ਨਹੀਂ ਹੈ ਤੇ ਪ੍ਰਸ਼ਾਦ ਨਹੀਂ ਆਉਣਾ, ਓਨਾ ਚਿਰ ਤੱਕ ਪ੍ਰਸ਼ਾਦ ਨਹੀਂ ਬਣੇਗਾ। ਭੇਟ ਹੋ ਗਈ ਹੈ, ਪ੍ਰਸਾਦ ਬਣ ਗਿਆ। ਮਹਾਰਾਜ ਜੀ ਨੇ ਕਿਰਪਾ ਕੀਤੀ। ਫਿਰ ਸਤਿਗੁਰੂ ਦਸਵੇਂ ਗੁਰਦੇਵ ਮਹਾਰਾਜ ਕਹਿੰਦੇ ਕਿ ਇਹਦੇ ਨਾਲ ਕਰੋੜਾਂ ਪਾਪ ਕੱਟੇ ਜਾਂਦੇ ਆ। ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ, ਕਰੋੜਾਂ ਹੀ ਪਾਪਾਂ ਦਾ ਵਿਘਨਾਂ ਦਾ ਨਾਸ ਹੋ ਜਾਂਦਾ। ਦਸਵੇਂ ਗੁਰਦੇਵ ਨੇ ਕਿਹਾ ਸੀ ਜਫਰਨਾਮੇ ਦੇ ਵਿੱਚ, ਜਦੋਂ ਔਰੰਗਜ਼ੇਬ ਨੂੰ ਲਿਖਿਆ ਕਿ ਭਾਈ ਤੂੰ ਝੂਠੀਆਂ ਕਸਮਾਂ ਖਾ ਕੇ ਮੁੱਕਰ ਗਿਆ, ਮੁੱਕਰ ਸਕਦਾ ਹੈ ਤੂੰ, ਝੂਠੀਆਂ ਕਸਮਾਂ ਖਾ ਕਰਕੇ ਮੁੱਕਰ ਗਿਆ। ਤੇਰਾਂ ਨੰਬਰ ਸ਼ੇਰ ਹੈ, ਉਹਦੇ ਵਿੱਚ ਕੀ ਲਿਖਿਆ ਉਹਨਾਂ ਨੇ, ਕਿਉਂਕਿ ਪਹਿਲਾਂ ਬਾਰਾਂ ਜਿਹੜੇ ਨੇ ਪਰਮੇਸ਼ਰ ਦੀ ਉਸਤਤ ਹੈ, ਫਿਰ ਤੇਰਾਂ ਨੰਬਰ ਸ਼ੇਰ ਦੇ ਵਿੱਚ ਲਿਖਦੇ ਨੇ ਕਿ ਤੂੰ ਮੁੱਕਰ ਗਿਆ, ਕਸਮਾਂ ਖਾ ਕੇ ਆਪਣੇ ਵਾਅਦੇ ਕੀਤੇ ਭੁੱਲ ਗਿਆ। ਪਰ ਕਹਿੰਦੇ ਫਿਰ ਜਿਹੜਾ ਸਾਨੂੰ ਸਾਡੇ ਦਾਦੇ ਨੇ ਕਿਹਾ ਹੈ, ਇਹ ਸ਼ਬਦ ਆਪਾਂ ਆਪਣੇ ਕੋਲੋਂ ਵਰਤ ਰਹੇ ਹਾਂ ਕਿ ਸਾਨੂੰ ਦਾਦੇ ਨੇ ਕਿਹਾ। ਦਾਦਾ ਕੌਣ ਸੀ ਦਸਵੇਂ ਪਾਤਸ਼ਾਹ ਦਾ? ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਕਹਿੰਦੇ ਫਿਰ ਸਾਡੇ ਦਾਦੇ ਦਾ ਹੁਕਮ ਹੈ, ਚੂੰਕਾਰ ਅਜ ਹਮਾ ਹੀਲ ਤੇ ਦਰ ਗੁਜਸਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜਦੋਂ ਸਾਰਿਆਂ ਹੀਲਿਆਂ ਤੋਂ ਪਾਣੀ ਉੱਪਰ ਲੰਘ ਜਾਵੇ, ਫਿਰ ਸਿੱਖ ਦਾ ਧਰਮ ਹੈ, ਫਰਜ਼ ਹੈ ਕਿ ਉਹ ਤਲਵਾਰ ਦੇ ਖੰਡੇ ਦੇ ਮੁੱਠੇ ਨੂੰ ਹੱਥ ਪਾਵੇ। ਮਹਾਰਾਜ ਨੇ ਫਿਰ ਕਿਰਪਾ ਕੀਤੀ, ਮੀਰੀ ਤੇ ਪੀਰੀ ਉਹਨਾਂ ਨੇ ਵੀ ਦੋਵੇਂ ਇਕੱਠੀਆਂ ਰੱਖੀਆਂ। ਉਹਨਾਂ ਨੇ ਖੰਡਾ ਬਣਾ ਦਿੱਤਾ। ਖੰਡਾ ਦੋ ਧਾਰਾ ਹੁੰਦਾ ਹੈ, ਉਹਨਾਂ ਖੰਡਾ ਬਣਾ ਦਿੱਤਾ ਦੋ ਧਾਰਾਂ ਵਾਲਾ, ਦੋਵੇਂ ਇਕੱਤਰ ਕਰ ਦਿੱਤੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੀਰੀ ਪੀਰੀ ਦਿਹਾੜੇ ਦੀਆਂ ਆਪ ਸਰਬੱਤ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਹੋਣ। ਦਾਤਾ ਜੀ ਕਿਰਪਾ ਕਰਨ। ਗੁਰਬਾਣੀ ਪੜ੍ਹੀਏ, ਜਾਪ ਕਰਿਆ ਕਰੀਏ, ਅੰਮ੍ਰਿਤ ਛਕ ਕੇ ਖੰਡੇ ਬਾਟੇ ਦੀ ਪਹੁਲ ਲੈ ਕੇ ਗੁਰੂ ਵਾਲੇ ਬਣਨ ਦਾ ਯਤਨ ਕਰੀਏ। ਭੁੱਲਾਂ ਗਲਤੀਆਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ।